ਪ੍ਰਾਈਵੇਟ ਹਸਪੀਟਲ ਦਾ ਬਿੱਲ ਇੰਸ਼ੋਰੈਂਸ ਕਵਰ ਕਰੂਗੀ ਕਿ ਨਹੀਂ?
ਮੁੱਖ ਮੰਤਰੀ ਸਿਹਤ ਯੋਜਨਾ ਕਾਰਡ ਹੈਗਾ? ਫਿਰ ਕੋਈ ਟੈਨਸ਼ਨ ਨਹੀਂ, ਤੁਹਾਡਾ ਸਾਰਾ ਟ੍ਰੀਟਮੈਂਟ ਕੈਸ਼ਲੈਸ ਹੋ।
ਬਿਨਾਂ ਪੈਸਿਆਂ ਦੇ?
ਜੀ ਹਾਂ।
ਹਰੇਕ ਨਾਗਰਿਕ ਜਿਹੜਾ ਹੈ ਉਹ ਮੁੱਖ ਮੰਤਰੀ ਸਿਹਤ ਕਾਰਡ ਜਦੋਂ ਬਣ ਗਿਆ ਤਾਂ ਉਹ 10 ਲੱਖ ਰੁਪਏ ਦਾ ਮੁਫਤ ਤੇ ਕੈਸ਼ਲੈਸ ਜਿਹੜਾ ਇਲਾਜ ਕਰਾਉਣ ਦੇ ਕਾਬਲ ਵੀ ਹੋਊਗਾ, ਐਲੀਜੀਬਲ ਵੀ ਹੋਊਗਾ।
ਪੰਜਾਬ ਸਰਕਾਰ ਲੈ ਕੇ ਆਈ ਹੈ ਦੁਨੀਆ ਦੀ ਪਹਿਲੀ ਸਿਹਤ ਯੋਜਨਾ। ਹੁਣ ਪੈਸੇ ਦੀ ਘਾਟ ਕਾਰਨ ਕੋਈ ਵੀ ਨਾਗਰਿਕ ਵਧੀਆ ਇਲਾਜ ਤੋਂ ਵਾਂਝਾ ਨਹੀਂ ਰਹੇਗਾ। ਸਿਹਤ ਦਾ ਹੱਕ ਸਭ ਲਈ।
ਅੰਨ, ਕਣਕ ਅਸੀਂ ਪੈਦਾ ਕਰਦੇ ਹਾਂ, ਚਾਵਲ ਅਸੀਂ ਪੈਦਾ ਕਰਦੇ ਹਾਂ ਔਰ ਬੇਸਿਕ ਇਨਫਰਾਸਟ੍ਰਕਚਰ ਤੇ ਹੁਣ ਸਾਨੂੰ ਪੈਸਾ ਲਾਉਣਾ ਪਊਗਾ। ਅੱਗੇ ਥੋੜਾ ਬਹੁਤਾ ਪੈਸਾ ਜਿਹੜਾ ਉਹ ਆ ਜਾਂਦਾ ਸੀਗਾ। ਮੈਂ ਕਹਿ ਕੇ ਆਇਆ ਸੀ ਕਿ ਆਰਡੀਐਫ ਦਾ 8500 ਕਰੋੜ ਰੁਪਏ ਪੈਂਡਿੰਗ ਆ, ਉਹ ਭਾਈ ਸਾਡਾ ਉਹੀ ਦੇ ਦਿਓ। ਕਿਤੇ ਵੀ ਇੱਕ ਸਿੰਗਲ ਵਰਡ ਦਾ ਯੂਜ਼ ਜਿਹੜਾ ਨਾ 8500 ਕਰੋੜ ਰੁਪਏ ਦਾ ਹੋਇਆ, ਨਾ ਪੰਜਾਬ ਦਾ ਜ਼ਿਕਰ ਆਇਆ। ਸੋ ਹੁਣ ਸਾਰਾ ਜਿਹੜਾ ਮੰਡੀਆਂ ਦਾ ਵਿਕਾਸ ਆ, ਉਹ ਪੰਜਾਬ ਨੂੰ ਆਪਣੇ ਸਰੋਤਾਂ ਤੋਂ ਕਰਨਾ ਪਊਗਾ। ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ, ਡਾਈਵਰਸਿਫਿਕੇਸ਼ਨ ਦੀ ਗੱਲ ਚੱਲੀ। ਦੇਸ਼ ਦੇ ਫਾਈਨਾਂਸ ਮਿਨਿਸਟਰ ਸਾਹਿਬ ਨੇ ਕਿਹਾ ਕਿ ਦੇਸ਼ ਨੂੰ ਅਸੀਂ ਡਾਈਵਰਸਿਫਿਕੇਸ਼ਨ ਵੱਲ ਲੈ ਕੇ ਜਾ ਰਹੇ ਹਾਂ। ਕਿਸ ਚੀਜ਼ ਵੱਲ ਲੈ ਕੇ ਗਏ ਨੇ? ਨਾਰੀਅਲ ਦੀ ਡਾਈਵਰਸਿਫਿਕੇਸ਼ਨ, ਕਾਜੂ ਦੀ ਡਾਈਵਰਸਿਫਿਕੇਸ਼ਨ, ਚੰਦਨ ਦੀ ਡਾਈਵਰਸਿਫਿਕੇਸ਼ਨ, ਸੁੱਕੇ ਫਲ ਜਿਹੜੇ ਨੇ ਉਹਨਾਂ ਦੀ ਡਾਈਵਰਸਿਫਿਕੇਸ਼ਨ। ਜਿਹੜੇ ਤੁਸੀਂ ਜਿਨ੍ਹਾਂ ਫਲਾਂ ਦੀ ਵਰਤੋਂ ਤੁਸੀਂ ਆਪਣੇ ਘਰ ਚ ਆਏ ਮਹਿਮਾਨਾਂ ਲਈ ਕਰਦੇ ਹੋ, ਉਹ ਵੀ 100 ਗ੍ਰਾਮ, 200 ਗ੍ਰਾਮ ਰੱਖ ਦਿਆਂਗੇ ਆਪਾਂ, 400 ਗ੍ਰਾਮ, ਤਾਂ ਉਹਨਾਂ ਫਲਾਂ ਦੇ ਅੰਦਰ ਡਾਈਵਰਸਿਫਿਕੇਸ਼ਨ ਲੈ ਕੇ ਆਉਣ ਦੀ ਗੱਲ ਕੀਤੀ ਗਈ। ਜਿਹੜਾ 3 ਦਿਨ ਤਿੰਨ ਵਾਰ ਖਾਣਾ ਖਾਂਦਾ ਮਨੁੱਖ, ਸਵੇਰੇ, ਦੁਪਹਿਰੇ ਤੇ ਸ਼ਾਮ, ਉਸ ਖੇਤੀ ਦੀ ਡਾਈਵਰਸਿਫਿਕੇਸ਼ਨ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ। ਇਹਦਾ ਮਤਲਬ ਆ ਕਿ ਚੰਦ ਕੁ ਸਟੇਟਾਂ ਦੇ ਵਿੱਚ ਜਿੱਥੇ ਨਾਰੀਅਲ ਪੈਦਾ ਹੁੰਦਾਗਾ ਜਾਂ ਜਿੱਥੇ ਕਾਜੂ ਪੈਦਾ ਹੁੰਦਾਗਾ, ਉਹਨਾਂ ਦੇ ਵਿੱਚ ਕੀ ਡਾਈਵਰਸਿਫਿਕੇਸ਼ਨ ਕਿੰਨੀ ਕੁ ਹੋਊਗੀ? ਉਹ ਤਾਂ ਆਲਰੇਡੀ ਇਸ ਦੇ ਵਿੱਚ ਲੱਗੇ ਹੋਏ ਨੇਗੇ। ਇਸ ਤੋਂ ਇਲਾਵਾ ਜੇ ਆਪਾਂ ਉੱਤਰੀ ਭਾਰਤ ਦੀ ਪੂਰੇ ਦੀ ਗੱਲ ਕਰੀਏ ਜਾਂ ਬਾਰਡਰ ਦੀ ਗੱਲ ਕਰੀਏ, ਚਾਹੇ ਜੰਮੂ ਕਸ਼ਮੀਰ ਤੋਂ ਪੰਜਾਬ ਦੀ ਗੱਲ ਕਰੀਏ, ਇਸ ਬਾਰਡਰ ਵੱਲ ਇੱਕ ਵੀ ਧਿਆਨ ਨਹੀਂ ਦਿੱਤਾ ਗਿਆ। ਮੈਡਮ ਨੇ ਸਿਰਫ ਚਾਰ ਵਾਰ ਡਿਫੈਂਸ ਦੀ ਗੱਲ ਕੀਤੀ, ਦੇਸ਼ ਦੇ ਡਿਫੈਂਸ ਦੀ ਗੱਲ ਕੀਤੀ, ਚਾਰੇ ਵਾਰ ਕਿਤੇ ਡਿਫੈਂਸ ਦਾ ਬਜਟ ਵਧਿਆ ਨਹੀਂ ਹੈਗਾ। ਦੇਸ਼ ਇੱਕ ਬਹੁਤ ਵੱਡੇ ਕ੍ਰਾਈਸਿਸ ਚੋਂ ਲੰਘਿਆ। ਭਾਰਤ ਪਾਕਿਸਤਾਨ ਦੇ ਅੰਦਰ ਟੈਨਸ਼ਨ ਪੈਦਾ ਹੋਈ ਔਰ ਸਾਡੇ ਤਾਂ ਪੰਜਾਬ ਦੇ ਛੋਟੇ ਛੋਟੇ ਬੱਚੇ ਫੌਜੀਆਂ ਨੂੰ ਦੁੱਧ ਪਿਲਾ ਰਹੇ ਸੀਗੇ, ਦੇਸ਼ ਦੀ ਮਿਲਟਰੀ ਦੀ ਸੇਵਾ ਕਰ ਰਹੇ ਸੀਗੇ। ਕੋਈ ਰੋਟੀ ਬਣਾ ਕੇ ਘਰੋਂ ਲੈ ਕੇ ਜਾ ਰਿਹਾ ਸੀਗਾ, ਕੋਈ ਦੁੱਧ ਗਰਮ ਕਰਕੇ ਲੈ ਕੇ ਜਾ ਰਿਹਾ ਸੀ, ਕੋਈ ਚਾਹ ਗਰਮ ਕਰਕੇ ਲੈ ਰਿਹਾ ਸੀ ਔਰ ਛੋਟੇ ਛੋਟੇ ਬੱਚੇ ਜਾ ਰਹੇ ਸੀਗੇ।
ਮੈਂ ਤਾਂ ਗੱਲ ਕਰ ਰਿਹਾ ਕਿਉਂਕਿ ਪੰਜਾਬੀਆਂ ਦੇ ਖੂਨ ਦੇ ਵਿੱਚ ਆ ਕਿ ਦੇਸ਼ ਦੀ ਸੇਵਾ ਕਰਨੀ ਆ, ਦੇਸ਼ ਦੇ ਡਿਫੈਂਸ ਦੀ ਸੇਵਾ ਕਰਨੀ ਆ। ਦੇਸ਼ ਆਜ਼ਾਦ ਹੋਣ ਤੋਂ ਪਹਿਲਾਂ ਲਾ ਲਓ ਜਾਂ ਦੇਸ਼ ਆਜ਼ਾਦ ਹੋਣ ਤੋਂ ਬਾਅਦ ਲਾ ਲਓ, ਤਾਂ ਡਿਊਰਿੰਗ the period of ਜਦੋਂ ਇੰਡੀਪੈਂਡੈਂਸ ਸਟਰਗਲ ਚੱਲ ਰਹੀ ਸੀ, ਉਦੋਂ ਦੀ ਗੱਲ ਕਰ ਲਈਏ, ਸਭ ਤੋਂ ਵੱਧ ਕੁਰਬਾਨੀਆਂ ਪੰਜਾਬ ਦੇ ਲੋਕਾਂ ਨੇ ਦਿੱਤੀਆਂ ਨੇਗੀਆਂ। ਪਰ ਅੱਜ ਸਾਡਾ ਸਿਰਫ 550 ਕਿਲੋਮੀਟਰ ਲੰਬੇ ਬਾਰਡਰ ਦੇ ਲਈ ਮੈਂ 1000 ਕਰੋੜ ਰੁਪਏ ਮੰਗਿਆ ਸੀ। ਕੀ ਮੰਗਿਆ ਸੀ? ਕਿੰਨੇ ਕੁ ਪੈਸੇ ਮੰਗੇ ਸੀ? 1000 ਕਰੋੜ ਰੁਪਏ ਮੰਗਿਆ ਸੀਗਾ ਕਿ ਅਸੀਂ ਆਪਦੇ ਬਾਰਡਰ ਨੂੰ ਥੋੜਾ ਹੋਰ ਸਟਰੋਂਗ ਕਰ ਲਵਾਂਗੇ, ਉੱਥੇ ਲੇਟੈਸਟ ਟੈਕਨੀਕਸ ਦੀ ਅਸੀਂ ਮਸ਼ੀਨਰੀ ਜਿਹੜੀ ਆ ਉਹ ਲਾ ਦਿਆਂਗੇ, ਅਸੀਂ ਆਪਦੇ ਜਿਹੜੇ ਸਾਡੇ ਪੁਲਿਸ ਸਟੇਸ਼ਨ ਨੂੰ ਹੋਰ ਸਟਰੋਂਗ ਕਰ ਦਿਆਂਗੇ, ਬੇਸਿਕ ਇਨਫਰਾਸਟ੍ਰਕਚਰ ਜਿਹੜਾ ਉਹਦੇ ਵਿੱਚ ਵਾਧਾ ਕਰ ਦੇਵਾਂਗੇ ਤਾਂ ਕਿ ਜਿਹੜਾ ਦੁਸ਼ਮਣ ਆ ਉਹ ਸਾਡੇ ਤੋਂ ਦੂਰ ਰਹੇ। ਬੇਸ਼ੱਕ ਅਸੀਂ ਆਪਣੀ ਪੰਜਾਬ ਪੁਲਿਸ ਤੇ ਸਾਨੂੰ ਮਾਣ ਆ, ਅਸੀਂ ਉਹਦੇ ਅੰਦਰ ਐਂਟੀ ਡਰੋਨ ਸਿਸਟਮ ਵੀ ਜਿਹੜਾ ਲੈ ਕੇ ਆਏ ਤੁਹਾਡੇ ਸਾਹਮਣੇ, ਤੁਹਾਨੂੰ ਵੀ ਲੈ ਕੇ ਗਏ ਸੀ ਸਾਰਿਆਂ ਨੂੰ, ਪਰ ਲੇਕਿਨ ਕੇਂਦਰ ਨੇ ਉਸ ਵੱਲ ਕੋਈ ਧਿਆਨ ਨਹੀਂ ਦਿੱਤਾ। ਇਸੇ ਤਰੀਕੇ ਜਿਹੜਾ ਰਾਸ਼ਟਰੀ ਕ੍ਰਿਸ਼ੀ ਵਿਕਾਸ ਯੋਜਨਾ ਗੀ, ਜਿਹੜੀ ਕਿਸਾਨ ਦੇ ਲਈ ਆ, ਉਹਦੇ ਵਿੱਚ ਵੀ ਪਹਿਲਾਂ ਵੀ 8500 ਕਰੋੜ ਰੁਪਇਆ ਸੀ, ਹੁਣ ਵੀ 8500 ਕਰੋੜ ਰੁਪਇਆ ਗਾ, ਕੋਈ ਵਾਧਾ ਨਹੀਂ ਕੀਤਾ ਗਿਆ।